ਲੰਗਰ ਵੀ ਬਹੁਤ ਚੱਲਿਆ ਕੱਲ੍ਹ ਤਾਂ।
ਹਾਂ ਜੀ ਹਾਂ ਜੀ।
ਲੰਗਰ ਹੈ ਨਹੀਂ ਦਾ ਹੋਰ।
ਹਾਂ ਜੀ ਹਾਂ ਜੀ।
ਉਧਰ ਮੌਸਮ ਖਰਾਬ ਸੀ।
ਖਰਾਬ ਸੀ ਜੀ, ਖਰਾਬ ਸੀ।
ਪਹਿਲਾਂ ਤਾਂ ਮੀਂਹ ਦਾ ਹੀ ਖਤਰਾ ਦਾ।
ਹਾਂ, ਮੀਂਹ ਦਾ ਬੜਾ ਖਤਰਾ ਤਾ ਜੀ। ਬੜੀ ਕਿਰਪਾ ਰਹੀ ਬਾਬਾ ਸਾਰੀ ਬਹੁਤ।
ਗਿਣੇ ਨਹੀਂ ਨੇ ਥਾਨੇ।
ਨਾ ਇੱਥੇ ਬਾਬਾ ਜੀ ਇਕੱਠੇ ਕਰਕੇ ਹੀ ਦੇ ਗਏ ਜੀ।
ਚੱਲ ਕੋਈ ਨਹੀਂ, ਮੈਂ ਗਿਣ ਲਾਂਗੇ, ਕੋਈ ਨਹੀਂ ਕੋਈ।
ਦਕਸ਼ਣਾ ਮੰਗਦੀ ਗੁਰੂ ਮੁਰੀਦੀ, ਕੋਈ ਹੈ ਸਿੱਖ ਸੰਗਤ ਚੋਂ ਹੋਵੇ ਜਿਸਨੇ ਮੌਤ ਖਰੀਦੀ।
ਵਾਹਿਗੁਰੂ। ਆਪਾਂ ਆਏ ਸੀਗੇ ਵੀਰ ਜੀ ਹੁਣ ਟੈਂਟ ਲੈਣ, ਤੇ ਟੈਂਟ ਆਪਾਂ ਲਾਣਾ ਹੁਣ ਆਪਾਂ ਫਿਰ ਉੱਥੇ ਜਾ ਕੇ ਰੋਡ ਦੇ ਉੱਤੇ। ਤੇ।
ਕਿੱਥੋਂ ਫੰਡਿੰਗ ਆਉਂਦੇ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ? ਕਿੱਥੋਂ ਫੰਡਿੰਗ ਆਉਂਦੀ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ? ਕਿੱਥੋਂ ਫੰਡਿੰਗ ਆਉਂਦੀ ਕਹਿੰਦੇ?
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਆਪ ਸਭ ਨੂੰ ਪਤਾ ਹੀ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਸੰਤ ਬਾਬਾ ਬੰਤ ਸਿੰਘ ਜੀ, ਡੇਰਾ ਬਾਬਾ ਸ਼੍ਰੀ ਚੰਦ ਜੀ ਵਾਲੇ ਅਤੇ ਸਮੂਹ ਐਨ ਆਰ ਆਈ ਵੀਰ ਭੈਣਾਂ ਵੱਲੋਂ ਅਤੇ ਨੌਜਵਾਨ ਸਭਾ ਪਿੰਡ ਮਦਨਪੁਰ ਚਲਹੇੜੀ ਦੀਆਂ ਸੰਗਤਾਂ ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ, ਜੋ ਕਿ ਇਹ ਲੰਗਰ ਡੇਰਾ ਬਾਬਾ ਸ਼੍ਰੀ ਚੰਦ ਜੀ ਦੇ ਲੰਗਰ ਹਾਲ ਵਿੱਚ ਤਿਆਰ ਹੋ ਰਿਹਾ ਹੈ। ਇਸ ਤੋਂ ਉਪਰੰਤ ਇਹ ਲੰਗਰ ਜੀਟੀ ਰੋਡ ਉੱਤੇ ਲਗਾਇਆ ਜਾਏਗਾ। ਸਭ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਲੰਗਰ ਵਿੱਚ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਜੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।
ਖੜ੍ਹ ਜਾ ਇੱਕ ਮਿੰਟ, ਹੋਰ ਕੁਝ ਕੱਟਾਂ ਮੈਂ।
ਜੈਤਸਰੀ ਮਹੱਲਾ ਨੌਵਾਂ। ਮਨ ਰੇ ਸਾਚਾ ਕੋ ਵਿਚਾਰਾ, ਰਾਮ ਨਾਮ ਬਿਨ ਮਿਥਿਆ।
ਛਿਦਰੰ ਨਾਨਕ ਬਿਨ ਹਰ ਸੰਗ ਨ ਚਾਲਤੇ। ਚੜੋ ਮੁਲ ਨਾਨਕ ਦਾਸ ਨ ਜਲਈ ਮਾਇਆ।
ਵਾਹਿਗੁਰੂ। ਆਪਾਂ ਆਏ ਸੀਗੇ ਵੀਰ ਜੀ ਹੁਣ ਟੈਂਟ ਲੈਣ, ਤੇ ਟੈਂਟ ਆਪਾਂ ਲਾਣਾ ਹੁਣ ਆਪਾਂ ਫਿਰ ਉੱਥੇ ਜਾ ਕੇ ਰੋਡ ਦੇ ਉੱਤੇ। ਤੇ
ਜੇ ਲਾਵੇ ਡਬਲ ਫੇਰ ਲਗਾ ਇੱਕੋ ਜਗ੍ਹਾ ਡਬਲ ਛੱਤ ਲਾਣੀ ਹੈ, ਵੱਡਾ ਹੀ ਛੱਤ ਲਾਉਣਾ ਵੱਡਾ ਹੀ। ਆ ਵੀ ਛੱਤ ਇੱਥੇ ਨਾਲ ਉਹਦਾ ਨਾਲ ਹੀ ਜੋੜ ਕੇ ਲਾਣਾ।
ਅੱਗੇ ਲਾਣੇ।
ਹਾਂ, ਗੈਲ ਗੈਲ ਵੇ ਕਿੰਨੇ ਹੋ ਗਏ? ਬਾਰਾਂ ਪਹਿਲਾਂ ਕਿੰਨੇ ਕਿੰਨੇ ਸੀ? ਨੌ ਤੇ ਇੱਕ ਕੱਢ।
ਥੋੜੀ ਸਪੋਰਟ ਬੜੀ ਹੈ ਉਹ ਤੇ ਰਾਣੇ।
ਫਿਰ ਕਹਿੰਦੇ।
ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੋ ਜਿਹੇ ਫਕੀਰ ਫੇਰ ਆਉਣੇ ਨੀ ਜਹਾਨ ਉੱਤੇ, ਇਹੋ ਜਿਹੇ ਫਕੀਰ ਫੇਰ ਆਉਣੇ ਨੀ ਜਹਾਨ ਉੱਤੇ। ਆਖੇ ਗੁਰਜੰਟ ਸੁਣ ਰਾ। ਗੁਰੂ ਜੀ ਕਹਿੰਦੇ ਪੰਡਤਾਂ ਨੂੰ, ਦਕਸ਼ਣਾ ਮੰਗਦੀ ਗੁਰੂ ਮੁਰੀਦੀ। ਕੋਈ ਹੈ ਸਿੱਖ ਸੰਗਤ ਚੋਂ ਹੋਵੇ ਜਿਸਨੇ ਮੌਤ ਖਰੀਦੀ, ਕਿਸੇ ਵੱਟ ਵਡੇਰੇ ਨੂੰ ਧਰਮ ਲਈ ਦੇਣੀ ਪਊ।
ਮਾਫ ਕਰੂ ਇਤਿਹਾਸ ਕਦੇ ਨਾ, ਮਾਫ ਕਰੂ ਇਤਿਹਾਸ ਕਦੇ ਨਾ ਸਾਡੀ ਇਸ ਨਾਦਾਨੀ ਨੂੰ ਹੈ। ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ, ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ, ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ
ਨੀ ਛੱਡਦੇ ਤੀਰ ਕੋਈ। ਹਾਏ ਕਰਾਮਾਤ ਦਿਖਾਉਣ ਵਾਲੇ, ਕਿਉਂ ਹੱਕ 'ਚ ਸਾਡਾ ਧਰਮ ਨਹੀਂ? ਦਾਦੀ ਜੀ ਠੰਡ
ਕੰਧਾਂ ਨੂੰ ਕਿਉਂ ਨਹੀਂ ਸੀ ਨਿੱਕੀਆਂ ਉਮਰਾਂ ਦਹਿਸ਼ਤ ਵਿੱਚ ਦਹਿਲਦੀਆਂ, ਨੀਹਾਂ ਮਜ਼ਬੂਤ ਕਰ ਗਏ ਉਹ ਮਜ਼ਹਬ ਦੇ ਮਹਿਲ ਦੀਆਂ। ਤੱਕਣੀ ਸਰਹਿੰਦ ਵਿੱਚ ਜਾ ਕੇ ਮੈਂ ਉਹੀਓ ਦੀਵਾਰ ਦੀ।
ਸੁਣਿਆ ਇਸ ਕੌਮ ਚ ਕਾਫੀ ਹੋਏ ਦਿਲਦਾਰ।
ਇੱਥੋਂ ਜਾਣਾ ਬੀਬੀ ਕੱਲ ਨੂੰ, ਜਰਾ ਗੌਰ ਨਾਲ ਸੁਣੀ ਸਾਡੀ ਗੱਲ ਨੂੰ। ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਅਸਲੇ ਦੇ ਨਾਲ ਜਿਹੜਾ ਵੈਸਿਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸਿਆ, ਕਈਆਂ ਵਾਸਤੇ ਮੌਤ ਦਾ ਦਰਸਿਆ, ਦੇ ਕੇ ਜ਼ਖਮਾਂ ਤੋਂ ਛੱਲ ਦਾ ਫਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਆਦ ਤੋਂ ਜੁਗਾਦ ਤੱਕ ਵਾਰਾਂ ਗਾਈਆਂ ਜਾਣੀਆਂ, ਇਹੋ ਜਿਹੀਆਂ ਕੁਰਬਾਨੀਆਂ ਨਾ ਕਿਤੇ ਵੀ ਥਿਆਉਣੀਆਂ। ਸਾਡੇ ਸੂਬੇ ਨੂੰ ਡਰਾਉਂਦੇ, ਕਿਸੇ ਗੱਲ ਤੇ ਨਹੀਂ ਆਉਂਦੇ। ਅੱਜੇ ਉਮਰਾਂ ਦੇ ਵੇਖੋ ਭੋਰੇ ਭੋਰੇ, ਖੜਾ ਚਮਕੌਰ ਦੀ ਗੜੀ। ਦੇਖ ਕੇ ਥਾਪੀਆਂ ਪੁੱਤਾਂ ਨੂੰ ਪਿਤਾ ਤੋਰੇ, ਖੜਾ ਚਮਕੌਰ ਦੀ ਗੜੀ। ਦੇਖ ਕੇ ਥਾਪੀਆਂ ਪੁੱਤਾਂ ਨੂੰ ਪਿਤਾ।
ਸਵਾ ਲੱਖ ਨਾਲ ਲੜਦਾ ਏ, ਕਿੱਦਾਂ ਕੋਈ ਸਿਰ ਲੱਥਿਆ ਵੀ ਬਾਣ ਖੱਟਿਆਂ ਦੀ ਧਰਦਾ ਏ, ਕਿੱਦਾਂ ਕੋਈ ਸਿਰ ਲੱਥਿਆ ਵੀ। ਨਾਗਣੀਆਂ ਨਾ ਸਿਰ ਹਾਥੀ ਦੇ ਬਾਣੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ, ਤਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ, ਤਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ।
ਚਿੰਤੇ ਵਿੱਚ ਨੀਹਾਂ ਦੇ ਛੋਟੇ ਲਾਲ ਗੁਰੂ ਜੀ ਤੇਰੇ, ਚਿੰਤੇ ਵਿੱਚ ਨੀਹਾਂ ਦੇ ਛੋਟੇ ਲਾਲ ਗੁਰੂ ਜੀ ਤੇਰੇ।
ਕੇ ਸਿਪਾਹੀ ਲੈ ਗਏ ਛੋਟੇ ਛੋਟੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ। ਘਰ ਸੱਦ ਕੇ।
ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ, ਫਤਿਹ ਸਿੰਘ ਕਰ ਚੱਲਿਆ, ਫਤਿਹ ਸਿੰਘ ਕਰ ਚੱਲਿਆ। ਨੀਹਾਂ ਖਾਲਸੇ ਪੰਥ ਦੀਆਂ, ਫਤਿਹ ਸਿੰਘ ਕਰ ਚੱਲਿਆ।
ਮਾਇਆ ਦੇ ਭੁਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਅਸੀਂ ਤੇਰੇ ਨਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ।
ਚੱਲ ਵੇਖਿਆ ਦੇਖਿਆ ਜੀਤ ਪਿਆਰਾ,
ਬੱਚਿਆਂ ਵਾਲਿਆ ਭੁੱਲ ਨਾ ਜਾਇਓ ਬੱਚਿਆਂ ਦੀ।
ਅੰਦਰ ਆ ਜਾ, ਬਸ ਕੋਈ ਗੱਲ ਨਹੀਂ।
ਬੱਚਿਆਂ ਵਾਲਿਆ ਭੁੱਲ ਨਾ ਜਾਇਓ ਬੱਚਿਆਂ। ਖੇਡਣ ਵਾਲੀਆਂ ਉਮਰਾਂ ਦੇ ਵਿੱਚ ਆਪਣੀਆਂ ਜਾਨਾਂ ਵਾਰ ਗਏ ਦੋ।
ਡਰੇ ਗੱਦਾਰਾਂ ਤੋਂ ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ।
ਵੀਹਵੀਂ ਸਦੀ ਦਾ ਮਰਦ ਜਰਨੈਲ ਸੂਰਾ, ਬੱਬਰ ਸ਼ੇਰ ਦੀ ਗਰਜ, ਲਲਕਾਰ ਉਸਦੀ ਇੱਕ ਤਾਣ ਕੇ।
ਬਾਣੇ ਨੀਲੇ ਰੰਗ ਕਰਤਾਰੀ ਜਦ ਕਾਪੀ ਅੱਡੀ ਮਾਰੀ ਖੜ ਖੜ ਦੇ। ਜਬ ਆਪ ਕੇ ਯਾਦ ਨਿਦਾਨ ਬਣੇ, ਅਤ ਹੀ ਰੰਗ ਮੈਂ ਤਬ ਦੂਜ ਮਰੋ। ਤੇ ਪੁੱਤ ਵੀ ਜਿੱਤੇ ਆਏ, ਹੋਰ ਗੱਲ ਆ ਝੰਡੇ ਜਿੱਤ ਤੇ ਚੜਾਉਣੇ ਦਸਤੂਰ ਹੁੰਦਾ ਸੀ ਹੈ ਉਹਦੇ ਬੰਨਿਆਂ ਬੰਨਿਆਂ ਡਬਲ ਤੇ ਕੋਹ ਨੂਰ ਹੁੰਦਾ ਸੀ ਹੈ ਉਹਦੇ ਬੰਨਿਆਂ ਬੰਨਿਆਂ ਡਬਲ ਤੇ ਕੋਹ ਨੂਰ ਹੁੰਦਾ ਸੀ ਹੈ ਉਹਦੇ ਬੰਨਿਆਂ ਬੰਨਿਆਂ ਡਬਲ ਤੇ ਕੋਹ ਨੂਰ ਹੁੰਦਾ ਸੀ ਹੈ ਉਹਦੇ ਬੰਨਿਆਂ। ਉਹ ਅੱਜ ਫਿਰ ਉਹਦਾ ਮਸਲਾ।
ਹਾਏ ਦਾਦੀਆਂ ਤੇ ਪੋਤੀਆਂ ਨੂੰ ਲੈਂਦੀ ਗੱਲ ਵਕੜੀ ਚ, ਮੈਂ ਵੀ ਅੱਜ ਗੁਰਾਇਕ।
ਤੇਰਾ ਕੌਣ ਹੋਊਗਾ ਤੇਰਾ ਸਰਬੰਸ ਬਾਨੀਆਂ ਦੇ, ਤੇਰਾ ਕੌਣ ਹੋਊਗਾ ਤੇਰਾ।
ਵਲੌਗ ਚ ਆ ਗਏ।
ਇਤਿਹਾਸ ਬਦਲਨੇ ਨੂੰ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਰਣਦੇਵ ਨੂੰ ਕਹਿ ਰਿਹਾ, ਰਣਦੇਵ, ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ ਆਨਾ ਮੈਂ ਖਤਮ ਕਰਤਾ, ਅਜੇ ਮੇਰਾ ਕੁੰਡਲੀਆ ਸੱਪ ਖਾਲਸਾ ਜਿਉਂਦਾ, ਜਿਹੜਾ ਤੇਰੇ ਪੈਰਾਂ ਥੱਲੇ ਅੱਗ ਵਿਛਾ ਕੇ ਰੱਖ ਦੇਗਾ। ਆਓ ਗੁਰੂ ਕਲਗੀਧਰ ਪਾਤਸ਼ਾਹ ਨੇ ਜੋ ਔਰੰਗਜ਼ੇਬ ਨੂੰ ਸ਼ਬਦ ਆਖੇ, ਉਹਨਾਂ ਦਾ ਜ਼ਿਕਰ ਤੁਹਾਡੇ ਸਾਹਮਣੇ ਸਕੇ ਭਰਾ।
ਧਰਤੀ ਨਾ ਕਿਤੇ ਹੋਰ ਦੁਨੀਆ ਉੱਤੇ ਆਈ, ਨਿੱਕੀ ਉਮਰ ਤੇ ਸੋਚ ਉੱਚੀ ਜਿਨ੍ਹਾਂ ਨੇ ਈਨ ਦੀ ਮੰਨੀ ਭਾਈ।
ਟੈਂਟ ਦਾ ਸਮਾਨ ਆਪਾਂ ਛੱਡਤਾ ਜੀ ਤੇ ਲੰਗਰ ਦੀ ਸਮਾਪਤੀ ਹੋ ਗਈ ਜੀ। ਤੇ
ਸਾਧ ਸੰਗਤ ਜੀ, ਉਹ ਪਹਿਰੇਦਾਰਾਂ ਨੂੰ ਲਾਲਚ ਦੇ ਕੇ ਤਿੰਨ ਦਿਨ ਗੁਰੂ ਦੀ ਸੇਵਾ ਕਰਦੇ ਰਹੇ ਤੇ ਜਦੋਂ ਸੂਬੇ ਨੂੰ ਪਤਾ ਲੱਗਿਆ ਵਜ਼ੀਰ ਖਾਨ ਨੂੰ, ਤਾਂ ਉਸਨੇ ਸਾਧ ਸੰਗਤ ਜੀ ਉਸਦਾ ਸਾਰਾ ਪਰਿਵਾਰ ਮੋਤੀ ਰਾਮ।
ਨਹੀਂ, ਵਧੀਆ ਵਧੀਆ, ਹਿੰਮਤ ਚੰਗੀ ਮਾਰੀ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਬਾ ਜੀ ਬੜਾ
ਲੰਗਰ ਵੀ ਬਹੁਤ ਚੱਲਿਆ ਕੱਲ, ਲੰਗਰ ਹੈ ਨਹੀਂ ਦਾ ਹੋਰ ਉਧਰ ਮੌਸਮ ਖਰਾਬ ਸੀ, ਪਹਿਲਾਂ ਤਾਂ ਮੀਂਹ ਦਾ ਹੀ ਖਤਰਾ ਦਾ।
ਹਾਂ, ਮੀਂਹ ਦਾ ਬੜਾ ਖਤਰਾ ਸੀ। ਬੜੀ ਕਿਰਪਾ ਰਹੀ ਬਾਬਾ ਸਾਡੀ।
ਗਿਣਨੇ ਨਹੀਂ ਨੇ ਥਾਨੇ।
ਨਾ, ਇੱਥੇ ਬਾਬਾ ਜੀ
ਚੱਲ ਕੋਈ ਨਹੀਂ, ਮੈਂ ਗਿਣ ਕੋਈ ਨਹੀਂ ਕੋਈ ਨਹੀਂ।
ਤੁਹਾਡੇ ਦਾ ਬਾਬਾ ਜੀ ਇਲਾਕੇ ਨੂੰ ਇਹੀ ਫਾਇਦਾ ਹੋਇਆ, ਸਾਡੇ ਪਿੰਡਾਂ 'ਚ ਸੁਧਾਰ ਹੋ ਗਿਆ ਇੱਧਰ ਹਨਾ।
ਸੁਧਾਰ ਹੋ ਗਿਆ।
ਨਹੀਂ ਤਾਂ ਕਿੱਥੇ ਆਪਾਂ ਇੱਧਰਲੇ ਪਾਸੇ।
ਨਹੀਂ ਕੱਢੋ ਕੈਮਰਾ।
ਖਿੱਚ ਲੈ ਖਿੱਚ ਲੈ, ਨਾਲ ਨੂੰ ਮਿਲਣਾ ਹੈ। ਖਿੱਚ ਲੈ ਖਿੱਚ ਲੈ, ਥਾਨੇ ਹੋ ਜਾ, ਖੜ ਜਾ ਥਾਨੇ। ਖਿੱਚ ਲੈ ਖਿੱਚ ਲੈ, ਸਮਾਨ ਕਾ ਖਿੱਚ ਲੈ।
ਥੱਲੇ ਬਹਿ ਜਾਓ, ਥੱਲੇ।